ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਮੈਨੂੰ ਆਪਣੇ ਏਰੀਏ ਦੇ ਜਿੰਨੇ ਵੀ ਸਕੂਲ ਨੇ, ਚਾਹੇ ਐਲੀਮੈਂਟਰੀ ਸਕੂਲ ਹਮਾਯੂੰਪੁਰ, ਐਲੀਮੈਂਟਰੀ ਸਕੂਲ ਬਾੜਾ ਤੇ ਐਲੀਮੈਂਟਰੀ ਸੈਕਿੰਡ ਬਾੜਾ, ਉਹਨਾਂ ਵਿੱਚ ਕੋਈ ਸੇਵਾ ਕਰਨ ਦਾ ਮੌਕਾ ਮਿਲਿਆ। ਇਹ ਸੇਵਾ ਦਾ ਮਾਧਿਅਮ ਭਾਰਤੀ ਗਿਆਨ ਵਿਗਿਆਨ ਸੰਸਥਾਨ, ਜਿਹੜੀ ਕਿ ਇੰਡੀਆ ਲੈਵਲ ਦੇ ਉੱਤੇ ਸਮਾਜ ਦੀ ਸੇਵਾ ਦੇ ਵਿੱਚ ਲੱਗੀ ਹੋਈ ਹੈ। ਪਿੱਛੇ ਸਕੂਲਾਂ ਦੀ ਮੈਂ ਰਿਕੁਆਇਰਮੈਂਟ ਲਿੱਤੀ ਸੀ, ਜਿੱਥੇ ਸਕੂਲਾਂ ਦੇ ਵਿੱਚ ਆਰ ਓਜ਼ ਚੰਗੇ ਪਾਣੀ ਵਾਸਤੇ, ਲਾਈਟ ਵਾਸਤੇ ਇਨਵਰਟਰ ਅਤੇ ਅਲਮੀਰਾਜ਼, ਚੇਅਰਸ ਅਤੇ ਹੋਰ ਜੋ ਬੇਸਿਕ ਨਸੈਸਿਟੀ ਸੀ, ਬੱਚਿਆਂ ਦੇ ਸਪੋਰਟਸ ਦਾ ਸਮਾਨ, ਉਹ ਸਾਰਾ ਕੁਛ ਅਸੀਂ ਅੱਜ ਇਹਨਾਂ ਸਕੂਲਾਂ ਨੂੰ ਦੇਣ ਜਾ ਰਹੇ ਹਾਂ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਹੋਰ ਜ਼ਰੂਰਤਮੰਦ ਪਰਿਵਾਰ ਨੇ, ਉਹਨਾਂ ਦੀ ਬਿਹਤਰੀ ਵਾਸਤੇ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦੀ ਬਿਹਤਰੀ ਵਾਸਤੇ ਮੈਂ ਹੋਰ ਉਪਰਾਲੇ ਕਰੂੰਗਾ, ਤਾਂ ਕਿ ਮੈਂ ਆਪਣੇ ਏਰੀਏ ਨੂੰ, ਮੈਂ ਆਪਣੇ ਸਮਾਜ ਨੂੰ ਪ੍ਰਫੁੱਲਤ ਕਰ ਸਕਾਂ, ਉੱਚਾ ਚੁੱਕ ਸਕਾਂ। ਉਸ ਦੇ ਲਈ ਮੈਂ ਯਤਨਸ਼ੀਲ ਹਾਂ। ਉਸ ਦੇ ਲਈ ਮੈਂ ਅਤੇ ਮੇਰੀ ਘਰਵਾਲੀ ਪ੍ਰਵੀਨ ਕੁਮਾਰੀ, ਅਸੀਂ ਦੋਨੇ ਹੀ ਆਪਣੇ ਏਰੀਏ ਦੇ ਵਿੱਚ ਵੱਧ ਚੜ੍ਹ ਕੇ ਕੰਮ ਕਰਾਂਗੇ।